ਡਰ ਲੱਗਦਾ, ਵਧੀਆ ਕੰਮ ਆ, ਨਜ਼ਾਰੇ ਵਾਲਾ ਪੂਰਾ। ਮੰਮੀ ਦੇ ਲੱਗੀ ਸੱਟ ਪੈਰ ਤੇ। ਇੱਥੇ ਬੜਾ ਪਾਣੀ ਸੀ ਉਦਾਂ ਸਾਡੇ ਸੀਵਰੇਜ ਦਾ। ਸਮਾਨ ਸਾਰਾ ਬਾਹਰ ਕੱਢਤਾ ਬੈੱਡ ਚੋਂ। ਮੰਮੀ ਦੀ ਸਾਫ ਸਫਾਈ ਕਰਨ ਬੈਠੀ ਤੇ ਬਹਿ ਜਾ, ਬਹਿ ਜਾ, ਬਹਿ ਜਾ ਟੇਬਲ ਤੇ ਬੈਠੀ ਯਾਰ। ਇਹਦੇ ਮਗਰ ਨਾ ਸਲਾਬ ਬੜੀ ਹੈ ਤੇ ਪੇਂਟ ਕਰਨਾ ਆ ਵੀ ਇਹਨੂੰ ਬੈੱਡਰੂਮ ਨਾਲ ਧੋ ਕੇ ਨਾ ਤੇ ਇਹਦੇ ਇਧਰ ਸਾਈਡਾਂ ਦਾ ਨਾ ਪੇਂਟ ਕਰਨਾ ਹੈ। ਆ ਵੀ ਕਰਤਾ ਹੀ ਖਾਲੀ। ਵੇ ਢੇਰ ਕਿੰਨਾ ਹੋ ਗਿਆ ਕੱਪੜਿਆਂ ਦਾ। ਹੂੰ। ਇਹਦੇ ਵਿੱਚ ਨਾ ਪਾਵਾਂ, ਇਹਦੇ ਵਿੱਚ ਨਾ ਪਾਵਾਂ ਯਾਰ, ਗੱਲ ਨਹੀਂ ਬਣਦੀ।
ਇੱਥੇ ਬਹੁਤ ਜ਼ਿਆਦਾ ਸਲਾਬ, ਬਹੁਤ ਜ਼ਿਆਦਾ। ਆਹੋ, ਤੇ ਇਸ ਤਰ੍ਹਾਂ ਪਾ ਲਓ ਨਾ। ਉਹ ਵੇਖੋ ਕਿੰਨੀ ਸਲਾਬ ਆਈ ਪਈ ਹੈ। ਅੱਜ ਬਹੁਤ ਜ਼ਿਆਦਾ ਖਲਾਰਾ ਪਾਇਆ ਮੈਂ। ਰੋਜ਼ ਕਹਿੰਦੇ ਕਰਦੇ ਕਰਦੇ ਹੁੰਦਾ ਹੀ ਨਹੀਂ ਆ, ਤੇ ਅੱਜ ਮੈਂ ਚੱਲ ਕਰ ਹੀ ਲੈਂਦੀ ਖਲਾਰਾ। ਮੈਂ ਇਹਨਾਂ ਦੇ ਆਉਣ ਤੋਂ ਪਹਿਲੋਂ ਪਾ ਲਿਆ। ਇਹ ਸਲੂਨ ਗਏ ਸੀ।
ਬਾਅਦ ਵਿੱਚ
ਅੱਜ ਉਹ ਵੀ ਲਾ ਦੋ ਵਾਲਪੇਪਰ ਹਨਾ, ਲਿਆ ਕੇ ਰੱਖਿਆ ਮੈਂ, ਉਹ ਵੀ ਖਰਾਬ ਨਾ ਹੋ ਜੇ।
ਲਾ
ਇੱਥੇ ਤੇ ਹਨਾ ਬਾਬੇ De Viah ਤੇ ਮੈਂ ਕਿਹਾ ਆਉਂਦੇ ਸਾਡੇ ਘਰ ਪ੍ਰਾਹੁਣੇ, ਥੱਲੇ ਤੇ ਰਸੋਈ 'ਚ ਬੜਾ ਮੰਦਾ ਹਾਲ ਹੋ ਜਾਣਾ। ਨਿੱਕੀ ਜਿਹੀ ਹੈ ਨਾ, ਉੱਪਰ ਕਰ ਲੈਂਦੇ ਸਾਰਾ। ਆਹ ਤੇ ਕਹੂਗੀ ਮੈਨੂੰ ਨਾਲ ਹੀ ਦੇ ਦਿਓ ਨਾ ਕੰਮ ਕਰਨ ਨੂੰ।
ਰੋਟੀ ਬਣਦੀ ਉਧਰ ਨੂੰ ਮੈਂ ਅੰਬ ਲੈਣ ਚੱਲੀ ਹੁੰਦੀ ਆ ਮੈਂ ਇੱਥੇ ਬਾਈ ਲਾਇਆ ਨਾ ਨਾ ਨੇ ਉਹ ਉਹ ਤੇ ਹੜਦਾ ਸੰਦੀਪ
ਸਾਰੇ ਲੱਗੇ ਆਪੋ ਆਪਣੇ ਕੰਮਾਂ ਨੂੰ।
ਆ ਕੇ ਕਰੇਗਾ ਕੰਮ ਥੋੜਾ ਜਿਹਾ।
ਕੀ
ਸਗੋਂ ਤੂੰ ਇੱਧਰ ਆ ਹਾਂ।
ਕੀ ਕੀ ਕਰਾਂ? ਕਿਹੜਾ ਢੱਕਣ ਲਿਆ ਫੜਾ, ਖੋਲ ਦੇ ਇਹਨੂੰ। ਇਹਨੂੰ ਲਾ ਕੇ ਰੱਖ ਦੇਣਾ ਹੈ ਹੈ ਲਾ ਕੇ ਰੱਖ। ਕੌਣ ਗਿਆ?
ਹਾਂ ਦੱਸ। ਸਾਰਾ ਟੱਬਰ ਹੀ ਸੱਚੀ ਲੱਗਾ ਤੇ ਇੱਕ ਨੂੰ ਅੰਦਰ ਲਾਏ ਦਾ ਲੱਗਣ ਹੈ, ਕੋਈ ਬੂਹਾ ਬਾਰੀ ਨਹੀਂ ਛੱਡਣ ਦੀ।
ਉਹ ਭਰ ਲਾ।
ਹੱਦ ਹੋ ਗਈ ਹੈ। ਚਾਰ ਕੇ ਪੂੰਜੀ ਉੱਥੇ ਮਾਰਨ ਦੀ, ਚਾਰ ਕੇ ਉੱਥੇ ਮਾਰਨ ਦੀ ਹੈ। ਸਾਰੇ ਟੱਬਰ ਨੂੰ ਹੱਥ ਪਿਆ ਦਾ।
ਲੈ ਹੁਣ ਬੈੱਡ ਤੇ।
ਉਹ ਕਰ ਲੈਨੇ ਪਾਣੀ ਨਿਕਲ ਜਾ।
ਹਾਂ, ਅੱਜ ਇੱਕੋ ਦਿਨ ਹੀ ਲੱਗੇ ਦੇ ਸਾਰੇ।
ਸਭ
ਕਿੱਦਾਂ ਲੱਗੀ ਦੀ ਆ।
ਨਾ ਪਾਣੀ ਨਾ ਧਾਣੀ ਆਉਂਦਿਆਂ ਕਹਿੰਦੀ ਆਹ ਫੜ ਨੂੰ ਸਾਬਣ ਲਾ
ਨਾ ਕਰੀ ਜਾ ਹਰਗੁਣ ਮੱਛੀ ਲਈ ਜਾ।
ਨਾ ਹਰਗੁਣ ਨੇ ਸਾਰੇ ਸਲਾ ਉਹ ਸੰਦੀਪ ਨੇ ਸਲਾਬ ਚਾੜ ਦੇਣੀ ਵੱਡਾਂ ਨੂੰ।
ਕੀ ਕਰੀਏ ਹੁਣ, ਉਹਨੇ ਉਨੀ ਦੇਰ ਕੰਮ ਹੀ ਨਹੀਂ ਕਰਨ ਦੇਣਾ ਸਾਨੂੰ ਤੇ।
ਤਾਂ ਬਸ ਕਰ ਹਰਗੁਣ, ਹੁਣ ਬਸ ਕਰੋ, ਬਹੁਤ ਆ।
ਇੱਧਰ ਨੋ ਐਂਟਰੀ। ਕਹਿ ਮੈਨੂੰ ਆਪਣੇ ਘਰ ਲੈ ਜਾਓ।
ਚੱਲ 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 ਚੱਲ, ਮਿੰਟ ਮਾਰ, ਮਿੰਟ ਮਾਰ। ਆ ਕਿੰਨੇ ਪਾਣੀ ਡੋਲਿਆ?
ਇੰਨੇ ਹੀ ਕਿ ਕਿੰਨਾ ਕੁ ਟਾਈਮ ਲੱਗਣਾ?
ਉਧਰ ਮਾਰ ਜਾ ਕੇ ਜਾ। ਪਰੇ ਆ ਹਰਗੁਣ, ਤੂੰ ਹੀ ਡਿੱਗਣਾ ਵੇਖੀਏ ਤੂੰ। ਇੱਧਰੋਂ ਆ ਲੈ ਜਾ, ਫੜ ਕੋਲੀ ਫੜ।
ਬੋਲਦੇ ਵਾਲ ਪੇਪਰ ਥੱਲੇ ਵੀ ਹੈਗੀ ਸਲਾਬ
ਆਈ ਵੱਡੀ ਪੇਂਟ ਕਰਨ ਵਾਲੀ
ਇੱਧਰ ਥੋੜੀ ਹੈਗੀ, ਇੱਧਰ ਤਾਂ ਖੋਲਿਆ ਨਹੀਂ ਕੱਲ ਉਦਾਂ ਇਹਦੇ ਹੇਠਾਂ ਨਹੀਂ ਹੈਗੀ।
ਹੈ। ਨਹੀਂ, ਮਤਲਬ ਆ ਨਾਲ ਨਾਲ ਉਹ ਵੇਖੋ ਸਿਉਂਕ ਲੱਗੀ ਪਈ ਸਾਰੀ।
ਹੈ। ਉਹ ਬਾਹਰ ਗੇਟ ਨੂੰ ਕਰ।
ਆਹੋ, ਇਸ ਤਰ੍ਹਾਂ ਕਹਿਣ ਨਾ ਤੁਹਾਨੂੰ।
ਹਾਂ,
ਇਹਦੇ 'ਚ ਮਿਕਸ ਕਰੋ ਹਨੀ ਤੇ ਆਹ ਵਾਲਾ ਤੇਲ ਜਿਹਾ, ਆਹ ਸਿਉਂਕ ਵਾਲਾ ਤੇਲ
ਕਿਹਦੇ ਚ? ਉਹ ਵੀ ਗੱਲ ਤੇਰੀ ਸਹੀ ਹੈ ਯਾਰ, ਗੱਲ ਵੈਸੇ ਪੜ੍ਹਿਆ ਲਿਖਿਆ ਨਹੀਂ ਕਰਤੀ ਯਾਰ।
ਹਨਾ। ਆਹੋ, ਤਾਂ ਫੇਰ ਹੀ ਸਿਉਂਕ ਨੂੰ ਪਤਾ ਲੱਗੂਗਾ ਕਿ ਮੇਰੀ ਤੋਂ
ਸਵੇਰ ਦੀ ਥੋੜਾ ਲੱਗਣਾ।
ਨਹੀਂ, ਵੈਸੇ ਗੱਲ ਵਧੀਆ ਕੀਤੀ ਉਹ ਵਾਕਿਆ ਯਾਰ, ਇਹ ਮਿਕਸ ਹੋ ਜਾਏ ਨਾ ਹਨਾ ਤੇ ਇਹ।
ਸਿਉਂਕ ਲੱਗੇ ਹੀ ਨਾ ਤੇ ਪੰਗਾ ਜਿਹਾ।
ਪਾਣੀ ਫੜ।
ਮੈਂ
ਅੱਧਾ ਬੰਦੇ ਨੂੰ ਖਵਾ ਖਵੂ ਕੇ ਤੇ ਫੇਰ ਪਾਣੀ ਫੜ ਲਓ।
ਉਹ ਲੈ ਹੁਣ ਬਾਹਰਲਾ ਬੂਹਾ, ਬਾਹਰਲਾ ਬੂਹਾ ਪੇਂਟ ਹੋਣ ਡਿਆ ਏ।
ਕਿਤੇ ਕਰਨ ਦਾ ਗੁੱਸੇ ਚ ਨਹੀਂ ਆਏ। ਕੋਈ ਹਾਲ ਨਹੀਂ ਹੈਗਾ।
ਉਹਨੂੰ ਚਾਹ ਬਣਾ ਦੋ ਹਰਗੁਣ ਨੂੰ।
ਹਰਗੁਣ ਕਿਆ ਮੈਂ ਥੱਕ ਗਈ, ਚਾਹ ਬਣਾ ਦੋ। ਅੱਲਾ ਹਰ ਪੱਖਾ ਲਾ ਕੇ ਥੱਕ ਗਈ ਆਂ।
ਕੀ ਕਹਿੰਦੇ ਹਰਗੁਣ? ਗਰਮੀ ਲੱਗਣ ਦੀ ਬੱਤੀ ਨਾ ਇੱਥੇ ਸੌ ਵਾਟ ਤਾਂ ਬਲਬ ਜਿਹਾ ਕਰਨ ਦਿਆ।
ਸੇਕ ਨਹੀਂ ਪੈਂਦਾ।
ਉਹ ਕਹਿੰਦੀ ਨਹੀਂ ਪੈਂਦਾ ਸੇਕ।
ਅੱਜ ਤੂੰ ਸ਼ਾਮਾਂ ਨੂੰ ਚੱਲ ਜੀ ਅੱਜ।
ਹਰਗੁਣ ਕੀ ਕਹਿੰਦੇ ਆ? ਹੈਂ, ਕੀ ਕਹਿੰਦੇ ਆ? ਕਿਹੜੇ ਕੰਮ ਕਰਨ ਤੇ?
ਪਾਣੀ ਦਾ ਬੋਤਲ ਦਾ।
ਨਹੀਂ, ਦਾਦੀ ਕੀ ਕਰਨ ਦੀ?
ਪਾਗਲ ਹੋ ਗਈ ਆ।
ਹੋ ਏਦਾਂ ਨਹੀਂ ਬੋਲੀਦਾ, ਚਪੇੜਾਂ ਮਾਰਨੀਆਂ ਮੈਂ ਤੇਰੇ।
ਮੈਂ ਰੋਟੀ ਨਹੀਂ ਕਰੇ।
ਹੈਂ, ਕੀ ਕਹਿਣੀ ਆ?
ਤੇ ਲਬੜੋ ਕੀ ਕਰਨ ਦੇ ਤੁਸੀਂ?
ਚੱਲ ਇਹਨੂੰ ਰਹਿਣ ਦੇ, ਛੱਡ ਪਰੇ ਇਹਨੂੰ, ਛੱਡ ਦੇ, ਚੱਲ ਛੱਡ ਦੇ।
ਨਹੀਂ ਨਹੀਂ।
ਉਦੋਂ ਤਾਂ ਅਸੀਂ ਇਹ ਗਏ ਸੀ ਘੁੰਮਣ, ਅਸੀਂ ਛੇ ਸੱਤ ਦਿਨ।
ਮੰਮੀ ਦੇ ਲੱਗੀ ਸੱਟ ਪੈਰ ਤੇ, ਪਤਾ ਨਹੀਂ ਉਹ ਮਾਸ ਪਾੜ ਗਿਆ ਹੋਣਾ ਇੱਧਰਲੇ ਪੈਰ ਦਾ, ਹਨਾ ਮੈਂ ਕਿਤੇ ਇੱਥੇ ਲੱਗੀ ਆ, ਇਹਨੂੰ ਕਰ ਭਲਾ। ਇੱਥੇ ਇੱਥੇ ਪੀੜ ਹੁੰਦੀ ਮੈਂ ਇੱਥੇ ਹੈਂ, ਇੱਥੇ ਇੱਥੇ ਹੁੰਦੀ। ਉਂਗਲਾਂ ਨਾ ਭਲਾ ਐਂ ਕਰਕੇ ਮੈਂ ਪੈਰ ਦੀਆਂ ਹਾਂ ਲਾ। ਨਹੀਂ ਨਹੀਂ ਠੀਕ ਹੈ, ਬਚਾਅ ਹੋ ਗਿਆ ਜੀ। ਮੰਮੀ ਪੌੜੀਆਂ ਚ ਡਿੱਗ ਪਈ, ਉਹ ਫੱਟਾ ਜਿਹਾ ਚੁੱਕਣ ਵਾਸਤੇ ਗਈ ਤੇ ਉੱਥੇ ਡਿੱਗ ਪਈ। ਉਹ ਹਿਲਾ ਚੰਗੀ ਤਰ੍ਹਾਂ ਐਂ ਕਰਕੇ ਉਂਗਲਾਂ ਭਲਾ ਏਦਾਂ ਪੈਰ ਦੀਆਂ ਐਂ। ਹਿਲਾ ਜ਼ੋਰ ਚ ਆ ਜਿਹੜੀਆਂ
ਇਹ ਨਹੀਂ ਹੁੰਦੀ, ਇਹ ਨਹੀਂ ਹੁੰਦੀ।
ਹੈਂ ਕੋਸਾ ਬਣੇ ਡੇ ਨੇ ਸਾਫ਼ ਕਰਨ ਪੱਖਾ। ਇੱਧਰ ਡਿਆ ਪੱਖਾ ਸਾਫ਼ ਹੋਣ, ਸਫਾਈਆਂ ਕਰਤੀਆਂ, ਅਲਮਾਰੀ ਵੀ ਸਾਫ਼ ਕਰਤੀ ਉੱਪਰੋਂ, ਬੜੀ ਗੰਦੀ ਹੋਈ, ਪੱਖਾ ਵੀ ਸਾਫ਼ ਹੋ ਗਿਆ ਹੁਣ। ਦੇਖ ਲਾ ਹੈਂ, ਮੰਮੀ ਉੱਠ ਕੇ ਹੁਣ ਬਾਹਰ ਆ ਗਏ, ਲੰਮੇ ਪਏ ਆ ਇੱਥੇ। ਗਰਮ ਪੱਟੀ ਬੰਨਤੀ ਹੈ ਮੰਮੀ ਦੇ ਮੈਂ ਪੈਰ ਤੇ। ਹੂੰ ਆਹ ਲੈ ਹੁਣੇ ਫ੍ਰੀ ਹੋਏ ਹੁਣ ਆਪਾਂ, ਸਫਾਈ ਸਫੂਈ ਕਰਕੇ ਥੋੜੀ ਬਾਹਲੀ ਕੀਤੀ ਹੈ ਜੇ।
ਹਾਲੇ ਕਿੱਥੇ ਪੋਚੇ ਰਹਿੰਦੇ,
ਆ ਇਤਨਾ ਉਹ ਤੇਰਾ ਕੰਮ ਰਹਿ ਗਿਆ, ਮੈਂ ਤੇ ਮੇਰਾ ਕੰਮ ਨਿਬੜ ਗਿਆ ਵਾ।
ਕੱਪੜੇ ਤੈਅ ਲਾ ਕੇ ਰੱਖਣੇ ਮੱਝ ਸਾਫ਼।
ਇੱਥੋਂ ਹਰਗੁਣ ਨੇ ਵਾਲਪੇਪਰ ਲਾਤਾ, ਵੇਖੋ ਚਿੱਟਾ ਚਿੱਟਾ ਪੇਂਟ ਕੀਤਾ ਨਾ, ਇਹ ਸਾਰਾ ਕੀਤਾ ਕਿ ਇਹ ਕਾਲਾ ਪੈ ਗਿਆ ਇੱਥੋਂ, ਸਲਾਬ ਬੜੀ ਸੀਗੀ, ਸਾਰੇ ਕੀਤਾ ਪੇਂਟ। ਕੀ ਆ ਇਹ? ਕੀ ਹੈ?
ਇਹ ਮੂਤ।
ਮੂਤ ਥੋੜੀ ਪਤਾ, ਅਮਰੂਦ।
ਮੂਤ।
ਹਾਂ
ਡਿਆ ਸੀ ਮੈਂ ਕਿਹਾ
ਮੈਂ ਹਾਂ ਇੱਥੇ ਹੀ ਵੱਢ ਤੇ।
ਤੂੰ ਬੈੱਡ ਤੇ ਸੀ? ਅੱਛਾ, ਤੇ ਮੈਂ ਫਿਰ ਤੇ ਅਮਰੂਦ ਲੈਣ ਚਲ ਗਿਆ ਸੀ ਤੇ ਮੈਂ ਕਿਹਾ ਪਤਾ ਨਹੀਂ ਕਿੱਥੇ ਗਈ।
ਮੰਮੀ ਨੀ ਉਹਨੇ ਨੇ ਪੱਟੀ ਕਰਾ ਕੇ ਲਿਆਏ ਆ ਮੋਗ ਬਾਹਰੋਂ।
ਅੱਧੇ ਮੈਂ ਆ ਮੈਂ ਆ ਗਈ ਦਾਦਾ।
ਉੱਤੋਂ ਦੀ ਫੇਰ ਉਹਨੇ ਕਰਤੀ ਹੇਠੋਂ ਦੀ ਉਹਨੇ ਕੀਤੀ ਪੱਟੀ ਆਪਣੀ
ਹੈਲੋ।
ਅੱਛਾ ਅੱਛਾ
ਹੈਲੋ, ਹਾਂਜੀ।
ਜੁੜ ਗਈ ਨਾਲ ਹੀ।
ਅੱਛਾ ਅੱਛਾ।
ਤੇ।
ਤੇ ਝੂਟਾ ਨਾ ਹੈ।
ਨਾ
ਖੇਡਣਾ ਹੀ ਮੈਨੂੰ।
ਕਿੱਥੇ?
ਉੱਤੇ ਪਾਲੂ।
ਉੱਥੇ ਮੁੜ ਕੇ ਜਾਂਦੀ ਵੀ ਨਹੀਂ ਤੂੰ ਤੇ ਮੁੜ ਕੇ ਵਾਪਸ ਆ ਜਾਨੀ ਆ। ਕੀ ਕੀ ਚੱਲ ਗਿਆ?
ਚੱਲ ਗਿਆ।
ਕੀ ਚੱਲ ਗਿਆ ਵਾ?
ਚੱਲ ਗਿਆ ਜੇ।
ਕਿੱਥੇ ਚੱਲਿਆ ਵਾ?
ਮੇਰੀ।
ਬੇੜੀ ਚੱਲ ਗਿਆ? ਕਿੱਥੇ ਆ?
ਉਹਦੇ ਇੱਕ ਬਾਰ।
ਉਹ ਤੇਰਾ ਭਲਾ ਆ ਹੋਏ
ਚੱਲ ਚੱਲ ਚੱਲ।
ਹੈ
ਚੱਲ ਤੂੰ ਨਾ ਉਹ ਤੇ ਪਾਲੂ ਤੇ ਜਾਣਾ ਹੈ। ਜਾ ਜਾ।
ਮੈਨੂੰ ਵੇਖਾ ਲਾ ਹੋਏ ਚੱਲ ਗਿਆ ਈ।
ਅੱਛਾ ਨਹੀਂ, ਉਹ ਨਹੀਂ ਉਹ ਤੇ ਭਾਲੂ ਤੇ ਬੜਾ ਮਜ਼ਾ ਆਉਂਦਾ।
ਨਹੀਂ, ਮੈਨੂੰ ਡਰ ਲੱਗਦਾ ਈ ਓ, ਮੈਂ ਨੀ ਜਾਣਾ, ਮੈਨੂੰ ਡਰ ਲੱਗਦਾ ਆ।
ਨਹੀਂ, ਉਹਦੇ ਦਾ ਲੱਗਦਾ, ਉਹ ਪਾਣਾ ਪਾਣਾ ਚੱਲਦਾ ਵਾ।
ਪਿਆਰ ਨਾਲ ਚੱਲਦਾ ਹੈ? ਮੈਂ ਨਹੀਂ ਆ, ਮੈਨੂੰ ਡਰ ਲੱਗਦਾ। ਪਿਆਰ ਨਾਲ ਨਹੀਂ ਨਾ ਚੱਲਦਾ, ਉਹ ਗੁੱਸੇ 'ਚ ਚੱਲਦਾ ਆ।
ਨਹੀਂ ਨਹੀਂ, ਉਹ ਪਾਣਾ ਪਾਣਾ ਚੱਲਦਾ ਨਾ।
ਪ- ਪਿਆਰ ਨਾਲ ਪਿਆਰ ਨਾਲ ਚੱਲਦਾ, ਪਿਆਰ ਨਾਲ ਨਹੀਂ ਚੱਲਦਾ।
ਚੱਲਦਾ ਹੀ ਚੱਲਦਾ ਵਾ।
ਮੈਂ ਨੀ ਜਾਣਾ।
ਨਹੀਂ, ਭਾਲੂ ਤੇ ਜਾਂਦੇ।
ਮੈਂ ਨਹੀਂ ਪੁੱਤ, ਮੈਨੂੰ ਡਰ ਲੱਗਦਾ ਆ।
ਨਹੀਂ ਜਾਣਾ।
ਮੈਂ ਨਹੀਂ, ਮੰਮਾ ਨੂੰ ਲੈ ਜਾ, ਮੈਨੂੰ ਡਰ ਲੱਗਦਾ ਈ ਆਈ, ਮੈਂ ਨਹੀਂ ਜਾਣਾ।
ਓਏ ਕੀੜੀ।
ਹੈਂ?
ਕੀੜੀ।
ਕਿੱਥੇ ਆ?
ਓਏ ਜਾ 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 ਤੇ ਜਾਈਏ।
ਨਾ ਪੁੱਤ, ਮੈਂ ਨੀ ਜਾਣਾ, ਮੈਨੂੰ ਡਰ ਲੱਗਦਾ ਭਾਲੂ ਤੇ।
ਨਹੀਂ।
ਉਹ ਭਾਲੂ ਦੀ ਗੱਲ ਕਰਦੀ ਆ। ਨਹੀਂ, ਇਹਦੇ 'ਚ ਮਜ਼ਾ ਆਉਂਦਾ ਈ, ਇਹਦੇ 'ਚ ਇਹਦੇ 'ਚ ਮਜ਼ਾ ਆਉਂਦਾ ਆਵੇ। ਸਾਡੇ ਇੱਥੇ ਸ- ਸਲੂਨ ਦੇ ਬਿਲਕੁਲ ਸਾਹਮਣੇ ਬਾਹਰ ਲੱਗੇ ਆ ਪੰਗੂੜੇ।
ਇੱਥੇ ਦਵਾਓ ਇਹਨੂੰ।
ਮੈਂ ਕੱਲਾ ਲੱਗਾ ਹੂਟਾ ਲੈਣ, ਕਹਿੰਦੇ ਨਹੀਂ ਲੈਣਾ ਵੀ। ਸਾਹਮਣੇ ਡਰਨ ਡਈ ਹੁਣ ਉਹ ਗੁੜੀਆ ਡਰਨ ਡਈ ਆ। ਡਰਨ, ਬਾਏ। ਇਹਦਾ ਕੋਈ ਮਜ਼ਾ ਨਹੀਂ ਮਾਸਾ ਵੀ ਜਿੰਨੀ ਦਾ ਯਾਰ। ਵੱਡੀ ਹੋਵੇ ਨਾ, ਉੱਤੇ ਹੂਟੇ ਲਾਉਂਦਾ, ਲੱਗਣ ਦੀ ਦੇਰ ਆ, ਵਾ ਲੱਗਦੇ ਆ, ਉਹ ਵੀ ਆਪਣੇ ਲਈ ਫ੍ਰੀ ਆ, ਫ੍ਰੀ ਫ੍ਰੀ ਫ੍ਰੀ। ਲੈ ਇੱਥੇ ਬਹਿ ਕੇ ਰੱਖ ਜਿਹਦੇ ਤੇ ਰੱਖਿਆ ਕੀ ਆ? ਡਰੈਗਨ, ਡਰੈਗਨ ਇੱਥੇ ਲੈਨੇ ਹੂਟਾ ਹੁਣ। ਹਰਗੁਣ, ਕਿੱਥੇ ਬਹਿ ਗਏ ਆਪਾਂ?
ਆਪਾਂ ਟਾਂਗੇ ਤੇ।
ਕਿੱਥੇ ਬਹਿ ਗਏ ਆਪਾਂ?
ਆਪਾਂ ਟਾਂਗੇ ਤੇ।
ਆ ਚੱਲ ਗਿਆ ਈ ਜੇ, ਫੜਿਆ ਫੜਿਆ। ਇਧਰ ਨੂੰ ਵੇਖੋ ਨਾ, ਇਧਰ ਨੂੰ ਮਜ਼ਾ ਆਉਂਦਾ ਤਾਂ ਤੇਜ਼ ਚੱਲਦਾ ਡਰੈਗਨ ਜਾਵੇ। ਉਹ ਵੇਖੀ ਨੇ ਸੁੱਟ ਦੇਣਾ ਈ ਭੁੰਜੇ। ਹਰਗੁਣ, ਮਜ਼ਾ ਆਉਂਦਾ ਆ? ਹਰਗੁਣ ਨੂੰ ਮਜ਼ਾ ਆਉਣ ਡਿਆ ਈ। ਉਹ ਗੋਦੀ ਚ ਵੜ ਗਈ ਡਰਦੀ। ਇਧਰ ਨੂੰ ਵੇਖ। ਉਹ ਤੇਰੀ ਭਲੀ ਹੋ ਜਾ ਸੇਵਕਾ, ਕੰਮ ਖਤਰੇ ਵਾਲਾ ਈ ਉਹ। ਉਹ ਤੇਰੇ ਕੰਮ ਵਧੀਆ, ਇੱਥੇ ਥੋੜਾ ਡਰ ਲੱਗਦਾ, ਵਧੀਆ ਕੰਮ ਆ, ਨਜ਼ਾਰੇ ਵਾਲਾ ਪੂਰਾ। ਕਿਉਂ ਆਇਆ ਲੈ ਟਰਾਲੀ 'ਚ ਵੱਜਣਾ ਹੁੰਦਾ ਹੈ। ਲੈ ਵੀ ਇੱਧਰ ਇੱਧਰ ਇੱਧਰ, ਮਜ਼ਾ ਆਉਂਦਾ ਆ ਹੈਂ? ਬਚ ਚਲੋ। ਅਟਾਰੀ ਬਾਰਡਰ ਦੀਆਂ ਖਬਰਾਂ ਆਉਂਦੀਆਂ। ਹੁਣੇ ਸਿਰ ਭਨਾਇਆ ਈ, ਮੰਜੇ ਨਾਲ ਵੱਜ ਗਈ ਹੇਠਾਂ ਮੜੀ ਤੇ ਪੈਪ ਵੱਜਾ ਸਿਰ ਤੇ ਸਿੱਧਾ ਹੀ। ਉੱਠਣ ਲੱਗੀ ਇਹ ਰੋਈ ਬੜਾ। ਹੈਂ, ਕੀ ਹੋਇਆ ਸੀ?
ਆ ਚੱਲ।
ਪੈਪ ਵੱਜ ਗਿਆ ਸੀ? ਕੀ ਵੱਜਾ ਆ? ਦੱਸ ਦੱਸ ਕੀ? ਅੱਛਾ, ਇਹ ਵੱਜ ਗਿਆ। ਚਲ ਕੋਈ ਗੱਲ ਨਹੀਂ, ਕੋਈ ਨਹੀਂ। ਕਿੱਥੇ ਵੱਜਾ ਸੀ? ਸਿਰ 'ਚ? ਹਾਂ ਹਾਂ।